ਬੱਚੀਆਂ ਮੇਰੀ ਕਿਤੇ ਇੰਟਰਵਿਊ ਕਰਦੀਆਂ, ਮੈਂ ਸਾਰੀਆਂ ਕੁੜੀਆਂ ਦੇ ਸਿਰ ਤੇ ਹੱਥ ਧਰ ਕੇ ਬੇਟਾ ਕਹਿ ਕੇ ਬੁਲਾਉਣਾ। ਮੈਂ ਤੁਹਾਨੂੰ ਸਾਰਿਆਂ ਨੂੰ ਜਿਹੜੇ ਮੇਰੇ ਨਾਲੋਂ ਉਮਰ 'ਚ ਬਹੁਤ ਛੋਟੇ ਆ, ਬੱਚੇ ਕਹਿ ਕੇ ਬੁਲਾਉਣਾ। ਅਸੀਂ ਯਾਰ ਤੁਸੀਂ ਸਾਡੇ ਹੋ, ਤੁਸੀਂ ਠੀਕ ਆ। ਅਸੀਂ ਜੇ ਗਲਤੀ ਕੀਤੀ ਸਾਡੇ ਬੰਦਿਆਂ ਨੇ, ਅਸੀਂ ਸਾਤੋਂ ਜਿਹੇ ਜੀ ਵੀ ਤੁਹਾਨੂੰ ਲੱਗਦਾ ਉਹੋ ਜੀ ਮਾਫੀ ਮੰਗ ਲੈਂਦੇ ਆ, ਲੇਕਿਨ ਉਹ ਕਰਾਂਗੇ ਪੁੱਤ, ਬੇਟਾ ਕਰਾਂਗੇ, ਕਰਾਂਗੇ।
ਬਾਪੂ ਜੀ, ਗੱਲ
ਸੁਣੋ ਮੇਰੀ ਗੱਲ, ਅਸੀਂ
ਮਾਫੀ ਮੰਗ ਕੇ ਅਸੀਂ ਵੱਡੇ ਨਹੀਂ ਹੋਣਾ ਜੀ, ਪਰ ਜਿਹਦੇ ਸਿਰ ਪਾੜਦਾ ਡੱਲੇਵਾਲ ਸਾਹਿਬ, ਗੱਲ ਉਹ ਹੈ ਜੀ।
ਸਰ, FIR ਦਰਜ ਕਰਾਉਣ ਜਾ ਰਹੇ ਹੋ ਜੀ ਹੁਣ?
ਸਵਾਲ ਕੀ ਹੈ?
FIR ਦਰਜ ਕਰਾਉਣ ਜਾ ਰਹੇ ਹੋ ਜੀ?
ਨਾ, ਮੈਂ ਜਿਹੜੀ ਬੇਨਤੀ ਕਰਦਾ, ਮੇਰੀ ਗੱਲ ਸੁਣ ਲਓ। ਦੇਖੋ, FIR ਦਰਜ ਕਰਾਉਣਾ ਤੇ ਤੁਹਾਨੂੰ ਸੈਟੀਸਫੈਕਸ਼ਨ ਇਸ ਗੱਲ ਨਾਲ ਹੋਊਗੀ, ਅਸੀਂ FIR ਵੀ ਦਰਜ ਕਰਾਉਣਾ ਇਸ ਪਰ ਸੋਚ ਲਾਂਗੇ। ਪਰ ਮੇਰੀ ਬੇਨਤੀ ਕੀ ਹੈ ਕਿ ਤੁਸੀਂ ਯਾਰ, ਤੁਸੀਂ ਇਸ ਮੋਰਚੇ ਨੂੰ ਚਲਾ ਰਹੇ ਹੋ, ਇਹ ਇਕੱਲੇ ਅਸੀਂ ਨਹੀਂ ਚਲਾ ਰਹੇ ਰਮਨ, ਇਹ ਮੋਰਚਾ ਤੁਸੀਂ ਵੀ ਚਲਾ ਰਹੇ ਹੋ। ਦਿੱਲੀ ਦੇ ਵਿੱਚ ਤੁਹਾਡਾ ਬਹੁਤ ਵੱਡਾ ਪਾਰਟੀਸਪੇਸ਼ਨ ਰਿਹਾ।
ਪਰ ਇੱਜ਼ਤ ਮਾਣ ਖੱਟ ਕੇ ਅਸੀਂ ਕੀਤਾ ਕੀ ਹੈ ਬਾਪੂ ਜੀ?
ਉਹ ਬੇਟਾ ਨਹੀਂ, ਉਹਨੇ ਖਾਦੇ ਆ, ਬਰਾਬਰ ਖਾਦੇ ਆ।
ਗੱਲ ਇੱਥੇ ਐ ਨਹੀਂ ਪਤਾ ਕੌਣ ਸਿਰ ਪਾੜ ਜੇ। ਅਸੀਂ ਖਾਦੇ ਉਹਨੀ ਅਸੀਂ ਖਾਦੇ ਉਹਨੀ ਅਸੀਂ
ਮੈਂ ਤਾਂ ਹੀ ਤਾਂ ਕਿਹਾ ਵੀ ਤੁਸੀਂ ਸਾਡੇ ਬਰਾਬਰ ਲੜ ਰਹੇ ਹੋ।
ਹੁਣ ਤੁਸੀਂ ਕਹਿੰਦੇ ਜਾਗਟਾਂ ਪਾ ਲਓ, ਉਹ ਬੰਦੇ ਨੇ ਜਾਕਟ ਪਾਈ ਸੀ, ਜਿਹਦੇ ਕੋਲੇ ਮਾਈਕ ਆ ਉਹਨੇ ਮਾਈਕ ਚੱਕ ਲਿਆ।
ਬਾਪੂ ਜੀ, ਤੁਹਾਡੀ ਸਟੇਜ ਤੋਂ ਅੱਗੇ ਸਾਡੇ ਰਿਪੋਰਟਰ ਹੁੰਦੇ ਨੇ ਜੀ।
ਹਾਂ, ਹੁੰਦੇ ਆ, ਕੋਈ ਸ਼ੱਕ ਨਹੀਂ,
ਹਾਂ, ਠੀਕ ਹੈ।
ਮਾਈਕ ਖੋਹ ਰਹੇ ਨੇ, ਚੋਰਾਂ ਵਾਲੀਆਂ ਹਰਕਤਾਂ ਕਰ ਰਹੇ ਨੇ।
ਕੋਈ ਸ਼ੱਕ ਨਹੀਂ।
ਕੈਮਰਾ ਤੋੜਤਾ ਜੀ, ਉਹ ਵੀ ਵੈਨ ਭੰਨਣ ਦੀ ਧਮਕੀ ਹੈ।
ਦੇਖੋ, ਮੈਂ ਇੱਕ ਬੇਨਤੀ ਕਰਾਂ
ਮੋਦੀ ਜੀ ਦਾ ਮਾਡਲ ਐਕਟ 2015 ਕਹਿੰਦਾ ਵਾ, ਉਹ ਚੋਂ ਉਹ ਮੱਦ ਜਿਹੜੀ ਆ ਉਹ ਪਿਛਲੇ ਲਾਅ ਮੁਤਾਬਕ ਰੱਖੀ ਜਾਵੇ।
13 ਵਾਲਾ।
ਇੱਕ ਸੀਗਾ ਵੀ MSP ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਇਆ ਜਾਵੇ, ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਅਨੁਸਾਰ ਫਸਲਾਂ ਦੇ ਭਾਅ ਦਿੱਤੇ ਜਾਣ, ਗੰਨੇ ਦਾ ਰੇਟ ਵੀ C2 plus 100% ਦੇ ਹਿਸਾਬ ਨਾਲ ਦਿੱਤਾ ਜਾਵੇ, ਕਿਸਾਨ ਤੇ ਖੇਤ ਮਜ਼ਦੂਰ ਦਾ ਕਰਜ਼ ਖਤਮ ਕੀਤਾ ਜਾਵੇ, ਲਖੀਮਪੁਰ ਖੀਰੀ ਦਾ ਇਨਸਾਫ ਮਿਲੇ, ਸਾਰੇ ਕੇਸ ਜਿਹੜੇ ਕਿਸਾਨ ਅੰਦੋਲਨ 'ਚ ਪਏ ਆ ਦੇਸ਼ ਭਰ 'ਚ ਉਹ ਵਾਪਸ ਲਏ ਜਾਣ, ਸ਼ਹੀਦਾਂ ਦੇ ਵਾਸਤੇ ਸਮਾਰਕ ਦੀ ਜਗ੍ਹਾ ਦਿੱਲੀ 'ਚ ਦਿੱਤੀ ਜਾਵੇ, ਸ਼ਹੀਦ ਪਰਿਵਾਰਾਂ ਦੀਆਂ ਨੌਕਰੀਆਂ, ਠੀਕ ਆ, ਉਹਨਾਂ ਦਾ ਮੁਆਵਜ਼ਾ ਦਿੱਤਾ ਜਾਵੇ। ਬਿਜਲੀ ਐਕਟ 2023 ਇਹ ਬਣ ਗਿਆ ਵਾ, ਉਹਨੂੰ ਖਤਮ ਕੀਤਾ ਜਾਵੇ। ਜਿਹੜੇ ਸਾਨੂੰ ਕਹਿ ਰਹੇ ਵੀ ਉਹਦੇ ਵਿੱਚੋਂ ਕਿਸਾਨ ਨੂੰ ਜਿਹਨੂੰ ਸਟੇਟ ਨੇ ਸਬਸਿਡੀ ਦੇਣੀ ਆ ਉੱਤੇ ਰੋਕ ਨਹੀਂ ਲਾਵਾਂਗੇ, ਇਹ ਸਾਡੀ ਮੰਗ ਨਹੀਂ ਹੈਗੀ। ਸਾਡੀ ਮੰਗ ਹੈਗੀ ਆ ਵੀ ਇਹ ਨਿੱਜੀਕਰਨ ਦਾ ਰਾਹ ਬੰਦ ਕੀਤਾ ਜਾਵੇ। ਵੀ इनके कुछ लोग आगे बढ़ रहे हैं, वो डिफेंड करते हैं, तब हम शैलिंग करते हैं। आज हमारे तरफ से जब उन्होंने भड़काहट की, मैं कहता हूं 99% हमारे लोग संयम में रहे, कोई एक दो घटना को छोड़कर। तो ये केंद्र का रवैया ठीक नहीं है। हम अपनी तौर से कर रहे हैं भी हम पीसफुली बैठते हैं, आप वार्ता करिए, वार्ता में क्या बात आती है क्या नहीं आती है उसके बाद सोचेंगे। अगर बात टूटेगी तो हम अपना फैसला कर लेंगे भी आगे बढ़ना है, आप अपना कर लीजिए। जब हम अपनी तौर से कर रहे हैं भी हम वार्ता के लिए तैयार हो रहे हैं और हम कह रहे हैं भी हम पीसफुली बैठेंगे, आज आगे नहीं बढ़ेंगे, तो उस समय केंद्र को शेलिंग हमारे ऊपर करनी नहीं चाहिए। तो ये जो मैं कहता हूं, जो आंदोलन में हो रहा, हमें केंद्र सरकार खुद भड़का रही है। मैंने कल भी कहा था, अब पुलिस प्रहार नहीं कर रही, अर्धसैनिक फोर्स लगे हैं। अब देश का नियम कानून देख लीजिए, अर्धसैनिक बल तब लगते हैं जब इमरजेंसी हालात हो, दूसरे देश के ऊपर अटैक करना हो। अब केंद्र सरकार अपने किसान और खेत मजदूर को दुश्मन समझ के उसके ऊपर अटैक कर रही है। जब हम, मेरी बात पूरी है, जब हम पीछे वार्ता कर रहे थे तो हमारा ट्विटर हैंडल बंद कर दिया गया। डल्लेवाल साहब कह रहे मेरा पेज बंद कर दिया, और पेज बंद होने के बाद क्या मैसेज आया कि ये एंटी।
ਜਿਹੜਾ ਕੱਲ ਤੱਕ ਦਾ, ਕੱਲ ਮੀਟਿੰਗ ਤੱਕ ਦਾ, ਅਸੀਂ ਸਾਡੇ ਯੂਥ ਨੂੰ ਵੀ, ਸਾਰੇ ਲੀਡਰ ਸਾਹਿਬਾਨ ਰਿਕੁਐਸਟ ਵੀ ਕਰਾਂਗੇ ਕਿ ਹਰ ਇੱਕ ਤਰ੍ਹਾਂ ਦੇ ਨਾਲ ਅਸੀਂ ਕੋਆਪਰੇਸ਼ਨ ਬਣਾ ਕੇ, ਇੱਕ ਦੂਜੇ ਦੇ ਨਾਲ ਸਾਂਝ ਬਣਾ ਕੇ ਕੋਸ਼ਿਸ਼ ਕਰੀਏ ਕਿ ਕਿਸੇ ਵੀ ਤਰ੍ਹਾਂ ਦਾ ਅਸੀਂ ਮਾਹੌਲ ਨੂੰ ਖਰਾਬ ਨਾ ਹੋਣ ਦਈਏ। ਇਹਨਾਂ ਗੱਲਾਂ ਦਾ ਅਸੀਂ ਧਿਆਨ ਰੱਖੀਏ। ਕੱਲ ਨੂੰ ਮੀਟਿੰਗ ਤੋਂ ਬਾਅਦ ਫਿਰ
मैं करता हूँ।
ਹਾਂ, ਪੰਧੇਰ ਸਾਹਿਬ ਦੱਸਣਗੇ।
देखिए, जो आज मोर्चे में ANI के पत्रकार मेरे बहुत मित्र हैं सिकंदर जी, और कर्ण साहब को भी मैं जानता हूँ, तो जो उनके साथ हुआ, हम सब दोनों फोरम उसके लिए सॉरी फील कर रहे हैं। और एक जो हमने उसकी बात की तो क्या कैसे हुआ, तो उन्होंने जैसे मास्क लगाया हुआ था, जैकेट पहनी हुई थी, तो शायद इसका भी लगा भी ये शायद पुलिसकर्मी है। ठीक सर, ठीक है, मैं मान गया, मैं मान गया। ये नहीं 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 नहीं, ਮੇਰੀ ਗੱਲ ਸੁਣ ਲਓ, ठीक है, नहीं ये भी ठीक, ये भी ठीक, ये भी नहीं ठीक है। दूसरा तो इस करके ये जो हुआ पहले हमने कहा वो ठीक नहीं हुआ। और हम ये समझते भी जितना बड़ा ये आंदोलन आज खड़ा हो गया, जितना बड़ा ये आंदोलन बन गया, अब सरकार की मंशा ये होगी कि इस तरह की घटना हो और ये आंदोलन का नुकसान हो, तो मैं सभी जो भी हमारे ये प्रदेश पंजाब के या देश के लोग इस आंदोलन में जुड़े हुए हैं, सभी को अपील करूंगा भी कृपया अब इस आंदोलन की रक्षा करने का समय आ गया है। हम सबको अपने आंदोलन में गौर से देखें, पहचानें, और अब यूनियन जो है पूरी अपनी टीमों को ड्यूटियां लगाएगी कि हम आगे से ज़्यादा सतर्क हों, रात में भी हो, दिन में भी हो, भी इस तरह की घटना किसी भी आने वाले समय में किसी पत्रकार से ना हो। और दूसरी मैं बात बताना चाहता हूँ, चैनल वाला को ये नहीं दूसरा सवाल करेगा कि चैनल वाले को पीटना चाहिए। ANI एक ऐसा अदारा है जो सब चैनलों को अपनी रिपोर्ट भेजती है, तो ऐसा नहीं है कोई भी हो। हम फिर आपको कहते हैं कि हम कल भी स्पष्ट किया था कि जो अपना क्या कारपोरेट हाउसेस हैं या जो चैनल के मालिक हैं, उनका नज़रिया और हो सकता है। और जो हमारे समक्ष आप बैठे, आप लोग पत्रकार कर्मी हैं और आप हमारे घरों से हैं, हमारे भाई बंधु हैं, तो किसी पत्रकार से ऐसा करना, हमारा जो है मीडिया हाउस है उससे विचारों का बिखरेमा हो सकता, पर मीडिया कर्मी से दुर्व्यवहार करना अच्छा नहीं है। और दूसरी मैं दूसरा दूसरा ਮੈਨੂੰ ਬੋਲਣ में 2-2 मिनट बस।
ਪੰਧੇਰ ਸਾਹਿਬ, ਨੈਗੋਸੀਏਸ਼ਨ ਕਿੱਥੇ ਤੱਕ ਹੋਈ ਜਿਹੜੀ ਮੀਟਿੰਗ? ਥੋੜਾ ਜਿਹਾ ਕਲੀਅਰ ਕਰ ਦਿਓ ਕਿਹੜੀ ਕਿਹੜੀ ਗੱਲ ਤੇ ਕਿਸਾਨ ਸੈਂਟਰ ਤਿਆਰ ਹੋਈ ਹੈ।
देखिए, आज सुबह हमने जो कल अनुराग ठाकुर जी ने बोला और इधर से भी कुछ संदेश हमें कल रात मिला था और उसके बाद हमने वार्ता करने का मन बनाया और सबसे पहले हमने दो फोरमों में वार्ता की, बेशक पोजीशनें ठीक नहीं थी। उसके बाद में हमने पूरे आंदोलन के सभी लोगों से वार्ता की कि आज हम बिल्कुल पीसफुली रहेंगे, आगे नहीं बढ़ेंगे, आपने सुना होगा। और उसके फैसला करके लोगों से मैंडेट लिया कि अगर सरकार वार्ता करना चाहती है तो हमें वार्ता करनी चाहिए, आप इजाज़त देते हैं? लोगों ने इस बात की इजाज़त दी। जो मैं बात करना चाहता हूं, जिस तरह से हमने केंद्र सरकार का नजरिया देखा, आप वहां मौजूद थे, मेरे खड़े होते हुए हम बोल रहे थे आगे नहीं जाना, ड्रोन आया और उस ड्रोन ने हमारे ऊपर शेलिंग की। उसका मतलब था भी केंद्र नहीं चाहता भी हम वार्ता के लिए जाएं और पीसफुल बैठे हुए लोगों को भड़काया गया केंद्र की द्वारा। और हमने देखा 2-3 घंटे हमारे लीडर्स स्टेज से और आगे जाके युवाओं को समझाते रहे, किसी को आगे जाने नहीं दिया। लगातार शेलिंग हमारे ऊपर हुई, केंद्र जानबूझकर हमारे ऊपर बल प्रयोग कर रहा। जब एडीजीपी इंटेलिजेंस हमारे पास पहुंचे, हम इसको खेतों में लेके गए और जब मैंने बोला इंटेलिजेंस को भी मेरा फोन ट्रेस करते हैं, मैं आगे बढ़ूंगा और मेरे पर वार करेंगे, और मेरे खड़े होते हुए रबड़ की गोली आई और मेरे साथ ऑफिसर खड़े थे, मैं खड़ा था, मेरे पीछे वाले लड़के के आंख पर आके लगी यहां, और मैंने बोला ये मुझे टारगेट किया, आप पीछे चलिए। तो ये अभी हम लोग 200 मीटर पीछे खड़े थे। तो ये जो मीडिया में आ रहा कि इनके कुछ लोग आगे बढ़ रहे हैं, वो डिफेंड करते, तब हम शेलिंग करते। आज हमारे तरफ से जब उन्होंने भड़काहट की, मैं कहता हूं 99% हमारे लोग संयम में रहे, कोई एक दो घटना को छोड़कर। तो ये केंद्र का रवैया ठीक नहीं है। हम अपनी तौर से कर रहे हैं भी हम पीसफुली बैठते हैं, आप वार्ता करिए, वार्ता में क्या बात आती है क्या नहीं आती है उसके बाद सोचेंगे। अगर बात टूटेगी तो हम अपना फैसला कर लेंगे भी आगे बढ़ना है, आप अपना कर लीजिए। जब हम अपनी तौर से कर रहे हैं भी हम वार्ता के लिए तैयार हो रहे हैं और हम कह रहे हैं भी हम पीसफुली बैठेंगे, आज आगे नहीं बढ़ेंगे, तो उस समय केंद्र को शेलिंग हमारे ऊपर करनी नहीं चाहिए। तो ये जो मैं कहता हूं जो आंदोलन में हो रहा, हमें केंद्र सरकार खुद भड़का रही है।
मैंने कल भी कहा था, अब पुलिस प्रहार नहीं कर रही, अर्धसैनिक फोर्स लगे हैं। अब देश का नियम कानून देख लीजिए, अर्धसैनिक बल तब लगते हैं जब इमरजेंसी हालात हो, दूसरे देश के ऊपर अटैक करना हो। अब केंद्र सरकार अपने किसान और खेत मजदूर को दुश्मन समझ के उसके ऊपर अटैक कर रही है। जब हम, मेरी बात पूरी है, जब हम पीछे वार्ता कर रहे थे तो हमारा ट्विटर हैंडल बंद कर दिया गया। डल्लेवाल साहब कह रहे मेरा पेज बंद कर दिया, और पेज बंद होने के बाद क्या मैसेज आया कि ये एंटी नेशनल एक्टिविटी कर रहे थे, तब इनका ट्विटर हैंडल बंद किया गया। तो ये ठीक नहीं है हमें एंटी नेशनल बताना और हम हमारे साथ इस तरह की बातें जोड़ना। और जो अब डल्लेवाल साहब ने बात की, हम इस परिस्थितियों में भी, कौन सी परिस्थितियां, आज फिर गिरफ्तारियां हुई हैं यूपी में, जिन यूनियन ने हमें समर्थन दिया था उनको सबको अरेस्ट कर लिया गया, ठीक है, महाराष्ट्र में अरेस्ट हुई है। अब देखें जो हमारे आंदोलन में लड़के 15-20 लड़के हैं जो अंबाला के थाने में हैं, अब जो खनौरी में वहां से भी लड़कों को पकड़ के थाने में लिया गया। इस तरह की पोजीशन में भी हमारा मन कर रहा है कि हम वार्ता नहीं छोड़ेंगे। अगर केंद्र कोई हल करे तो हम हल करने के लिए तैयार है। हम टकराव नहीं चाहते, हमारा दिल्ली जाना अनक का सवाल नहीं है, हम बातचीत से निपटना चाहते हैं, इसीलिए आज आए हैं। और कल की मीटिंग जैसे डल्लेवाल साहब ने बताया 5 बजे की तय हुई है, और इधर से हम कहते हैं कल भी हम पीसफुली बैठेंगे। और आज आपके माध्यम से मानयोग प्रधानमंत्री से अपील करते हैं कि जो आपने अर्धसैनिक फोर्स बल लगाए हैं, कृपया उसे निर्देश दीजिए कि जब हम अपनी ओर से पीसफुली बैठेंगे हमारे ऊपर शैलिंग नहीं होनी चाहिए, ठीक है। तब दोनों धिरों को आसानी से बैठना आसान होगा। तो आज देखेंगे कल वाली मीटिंग में क्या निकलता है, जिस तरह की मीटिंग में प्रस्ताव आएगा अपने दोनों फोरमों में सोचेंगे और उसके बाद आगे की बात करेंगे। धन्यवाद।
ਅੱਜ ਦੀ ਮੀਟਿੰਗ 'ਚ ਕੀ ਰਿਹਾ?
ਪੰਧੇਰ ਸਾਹਿਬ, ਤੁਸੀਂ ਕਹਿ ਰਹੇ ਹੋ ਕੱਲ ਜਦੋਂ ਤੱਕ ਮੀਟਿੰਗ ਨਹੀਂ ਹੁੰਦੀ, ਉਦੋਂ ਤੱਕ ਅੱਗੇ ਨਹੀਂ ਵਧਿਆ ਜਾਏਗਾ?
ਹਾਂ, ਬਿਲਕੁਲ ਨਹੀਂ, ਕਿਉਂਕਿ ਜਦੋਂ ਗੱਲਬਾਤ ਆ ਗਈ ਆ, ਮੈਂ ਫਿਰ ਕਿਹਾ ਵੀ ਜੇ ਉਹਨਾਂ ਵੱਲੋਂ ਸਾਡੇ ਤੇ ਸ਼ੈਲਿੰਗ ਕੀਤੀ ਗਈ,
ਤੁਹਾਡੇ ਮੁੰਡੇ ਜਾ ਕੇ ਬੈਰੀਕੇਡਾਂ ਤੇ ਚੜ੍ਹਦੇ ਆ, ਉਹਨਾਂ ਨੂੰ ਰੋਕ ਪਾਉਂਗੇ?
ਬਿਲਕੁਲ ਮੈਂ ਸ਼ੋਰ ਕਰਦਾ, ਜੇ ਵੀਰ ਜੀ ਤੁਸੀਂ ਹੁੰਦੇ, ਮੈਂ ਸਟੇਜ ਤੇ ਖੜਾ, ਸਾਡੇ ਸਟੇਜ ਤੇ ਖੜਾ ਹੁੰਦਾ ਕੋਈ ਮੁੰਡਾ ਬੈਰੀਕੇਡ ਤੇ ਨਹੀਂ ਗਿਆ। ਔਰ ਤੁਸੀਂ ਦੇਖੋ ਸਾਡੀ, ਪਹਿਲਾਂ ਮੇਰੀ ਸੁਣ ਲਓ, ਮੇਰੀ ਸਵਾਲ ਸੁਣ ਲਓ, ਪਹਿਲਾਂ ਮੇਰੀ ਸੁਣ ਲਓ, ਮੇਰੀ ਸੁਣ ਤੋਂ ਲਓ।
ਜਿਹੜੇ ਜਾ ਰਹੇ ਆ ਉਹ ਕੌਣ ਹੈ ਸਰ? ਸਵਾਲ ਤੇ ਇਹ ਹੈ ਨਾ। ਸੁਣਾਓ ਸੁਣਾਓ।
ਸਾਡੀ ਸਟੇਜ ਤੋਂ ਭਲਾ ਕੀ ਅਨਾਉਂਸਮੈਂਟ ਹੋ ਰਹੀ ਆ, ਤੁਹਾਨੂੰ ਸੁਣਦੀ ਆ ਵੀ ਅੱਗੇ ਨਾ ਜਾਇਓ? ਸਾਡੀ ਸਟੇਜ ਤੇ ਡਰੋਨ ਕਿਉਂ ਹਮਲਾ ਕਰ ਰਿਹਾ?
ਕਿਉਂਕਿ ਤੁਹਾਡੇ ਮੁੰਡੇ ਅੱਗੇ ਬੈਰੀਕੇਡ ਤੇ ਚੜ੍ਹਦੇ ਆ।
ਦੇਖੋ, ਨਹੀਂ, ਜਿਹੜੇ ਰੋਕ ਰਹੇ ਹੋਣ ਉਹਨਾਂ ਤੇ ਹਮਲਾ ਨਹੀਂ ਹੁੰਦਾ, ਲੱਗਦਾ ਵੀ ਇਹ ਤੇ ਬਚਾਅ ਕਰ ਰਹੇ ਆ,
ਜਿਹੜੇ ਜਾ ਰਹੇ ਉਹ ਮੁੰਡੇ ਕੌਣ ਨੇ?
ਪੰਧੇਰ ਸਾਹਿਬ, ਅੱਜ ਦੀ ਮੀਟਿੰਗ 'ਚ ਕੀ ਰਿਹਾ?
ਬਚਾਅ ਤੇ ਤਾਂ ਹਮ
ਔਰ ਕਹਿੰਦੇ ਨੈਗੋਸੀਏਸ਼ਨ ਚੱਲ ਰਹੀ ਸੀ, ਸੈਂਟਰ ਨੇ ਕਿਹਾ ਕਿੱਥੋਂ ਤੱਕ ਮੰਨ ਜਾਓਗੇ ਕੁਝ?
ਦੇਖੋ, ਇਹ ਇਸ ਕਿਸਮ
ਤੁਸੀਂ ਪਿੱਛੇ ਹਟੋਗੇ ਜਾਂ ਉੱਥੇ ਹੀ ਕਾਇਮ ਹੈ ਕਿ ਐਮਐਸਪੀ ਤੇ ਕਾਨੂੰਨ ਹੀ ਕਾਇਮ ਹੈ।
ਦੀ ਕੋਈ ਨੈਗੋਸ਼ੀਏਸ਼ਨ ਨਹੀਂ ਹੋਈ,
ਨਹੀਂ,
ਅੱਜ ਦੀ ਮੀਟਿੰਗ 'ਚ ਅਧਿਕਾਰੀ ਕਿਹੜੇ ਸੀਗੇ ਕੇਂਦਰ ਦੇ ਜੀ?
ਠੀਕ ਆ,
ਇੱਥੇ ਤਾਂ ਇਹਨਾਂ ਨਾਲ ਤੇ ਨੈਗੋਸੀਏਸ਼ਨ ਹੋ ਨਹੀਂ ਸਕਦੀ ਸੀ।
ਕੋਈ ਨੈਗੋਸ਼ੀਏਸ਼ਨ ਇਹ ਇੱਕ ਸੁਣ ਲਓ, ਇੱਕ ਸੁਣ ਲਓ, ਇੱਕ ਮੈਂ ਸਪਸ਼ਟ ਕਰਦਾ।
ਵੇਖੋ ਜੀ, ਅੱਜ ਦੀ ਮੀਟਿੰਗ ਦਾ ਇੱਕ ਮਿੰਟ, ਹਾਂਜੀ।
ਬਹੁਤ ਸਾਰੇ ਚੈਨਲਾਂ 'ਚ ਇਹ ਆ ਰਿਹਾ, ਜਿਸ ਗੱਲ ਦਾ ਦੁੱਖ ਆ, ਹੁਣ ਸਾਡਾ ਵੀ ਲਾਮਾ ਲੈ ਲਿਓ, ਠੀਕ ਆ, ਲਾਮੇ ਤੇ ਲਾਮਾ ਆਉਣਾ ਚਾਹੀਦਾ ਵੀ ਕਿਸਾਨ ਭਵਨ 'ਚ ਮੀਟਿੰਗ ਚੱਲ ਰਹੀ ਹੈ, ਕਿਹੜਾ ਸੋਰਸ ਆ ਬਈ, ਕਿਹੜੇ ਮੰਤਰੀਆਂ ਨਾਲ ਮੀਟਿੰਗ ਹੋਈ? ਮੈਂ ਤਾਂ ਉਹਦਾ ਤੁਹਾਨੂੰ ਟਵੀਟ ਦਵਾਤਾ ਤੁਹਾਡੇ ਚੈਨਲਾਂ ਦੇ। ਇਹ ਮਿਸਗਾਈਡ ਕਰਨਾ ਨਹੀਂ ਚਾਹੀਦਾ ਕਿਸੇ ਚੈਨਲ ਨੂੰ ਵੀ ਕਿਸੇ ਮੀਟਿੰਗ ਨਹੀਂ।
ਪੰਧੇਰ ਸਾਹਿਬ, ਇੱਕ ਇਹ ਹੈ ਕਿ ਐਸਕੇਐਮ,
ਨਹੀਂ, ਮੇਰੀ ਸੁਣ ਲਓ, ਹੁਣ ਮੇਰੀ ਵਾਰੀ ਆਈ ਆ ਵੀ ਜੇ ਕਿਸੇ ਚੈਨਲ ਤੇ ਖਬਰ ਚੱਲ ਰਹੀ ਆ ਵੀ ਮੰਤਰੀਆਂ ਨਾਲ ਮੀਟਿੰਗ ਹੋ ਰਹੀ, ਕਿੱਦਾਂ ਭਰਮ ਜਾਊਗਾ ਲੋਕਾਂ ਦੇ ਵਿੱਚ? ਇਹ ਜਦੋਂ ਜਿੰਨਾ ਚਿਰ ਕੋਈ ਤੁਹਾਨੂੰ ਵੱਡਾ ਲੀਡਰ ਪੁਸ਼ਟੀ ਨਹੀਂ ਕਰਦਾ, ਆਪਣੇ ਸੋਰਸਾਂ ਦੀ ਵਰਤੋਂ ਨਹੀਂ ਕੀਤੀ ਜਾਣੀ ਚਾਹੀਦੀ। ਇਹ ਸਾਡਾ ਵੀ ਲਾਮਾ।
ਪੰਧੇਰ ਸਾਹਿਬ, ਆਪਣੇ ਕਲੀਅਰ ਕਰ ਦਿਆ ਕਰੋ ਆਪਣੀ।
ਅੱਜ ਅਸੀਂ ਕਲੀਅਰ ਕਰ ਦਿੰਦੇ, ਇੱਕ ਮਿੰਟ ਜੀ, ਇੱਕ ਮਿੰਟ ਦੇ ਦਿਓ।
ਪੰਧੇਰ ਸਾਹਿਬ, ਇੱਕ ਗੱਲ, ਚਲੋ
ਅੱਜ ਤੁਹਾਡੀ ਕਿਹਨਾਂ ਨਾਲ ਮੀਟਿੰਗ ਹੋਈ ਹੈ?
ਅੱਜ ਸੁਣ ਲਓ ਜੀ, ਸੁਣ ਲਓ, ਮੈਂ ਕਰਦਾ
ਹਾਂਜੀ,
ਹਾਂਜੀ
ਹਾਂ, ਕਰਦਾ
ਕਲੀਅਰ।
ਹਾਂਜੀ
ਅੱਜ ਕਿਸੇ ਮੰਤਰੀ ਨਾਲ ਮੀਟਿੰਗ ਨਹੀਂ ਹੋਈ।
ਫੁੱਲ ਸਾਫ ਕਰਦਾ।
ਮੀਟਿੰਗ ਜਿਹੜੀ ਮੰਤਰੀਆਂ ਨਾਲ ਹੋਣੀ ਹੈ ਕੱਲ੍ਹ ਨਹੀਂ ਹੋਣੀ ਹੈ, ਚਿੱਠੀ ਆ ਗਈ ਅੱਜ।
ਅੱਜ ਕਿਹੜੇ ਅਧਿਕਾਰੀ?
ਅੱਜ ਕੌਣ ਸੀ ਅੱਜ?
ਅੱਜ ਜਿਹੜੇ ਹੋਏ ਆ ਪੰਜਾਬ ਦੇ ਜਿਹੜੇ ਅਧਿਕਾਰੀ ਸੀਗੇ, ਪੰਜਾਬ ਸਰਕਾਰ, ਤੁਹਾਨੂੰ ਪਤਾ ਵੀ ਪਹਿਲਾਂ ਵੀ ਜਿਹੜੀ 2 ਰਾਊਂਡ ਦੀ ਮੀਟਿੰਗ ਹੋਈ ਹੈ, ਉਹਦੇ ਵਿੱਚ ਉਹਨਾਂ ਨੇ ਸਾਲਸ ਦਾ ਕੰਮ ਕੀਤਾ। ਸੀਐਮ ਆਪ ਵੀ ਇੱਕ ਮੀਟਿੰਗ ਦੇ ਚ ਆਇਆ, ਫਸਟ ਮੀਟਿੰਗ। ਸੈਕੰਡ ਮੀਟਿੰਗ 'ਚ ਜਿਹੜੇ ਪੰਜਾਬ ਦੇ ਉੱਚ ਅਧਿਕਾਰੀ ਆ ਇੰਟੈਲੀਜੈਂਸ ਦੇ, ਏਡੀਜੀਪੀ ਆਪਣੇ ਜਸਕਰਨ ਸਿੰਘ ਹੈ ਔਰ ਦੂਸਰੇ ਉਹ ਆਏ ਸੀ। ਅੱਜ ਵੀ ਉਹਨਾਂ ਨਾਲ ਹੀ ਅਧਿਕਾਰੀਆਂ ਨਾਲ ਮੀਟਿੰਗ ਹੋਈ ਹੈ। ਉਹਨਾਂ ਨੇ ਸਾਡੇ ਕੋਲੇ, ਤੁਸੀਂ ਕਹੋਗੇ ਵੀ ਫਿਰ ਕੀ ਕੀ ਕਾਹਦੀ ਖਾਤਰ ਕੀਤੀ? ਉਹਦੇ ਇੱਕ ਗੱਲ ਹੀ ਕੀਤੀ ਵੀ ਇੱਕ ਤਾਂ ਵੀ ਜਿਹੜਾ ਉਹ ਉਹਦੇ ਵਿੱਚ ਜਾਣਾ ਹੈ, ਕਿੰਨੇ ਕਿੰਨੇ ਬੰਦੇ ਜਾਣਗੇ ਦੋਨੇ ਫੋਰਮਾਂ ਦੇ, ਇਹ ਗੱਲ ਤੈਅ ਕਰਨ ਵਾਲੀ ਸੀਗੀ। ਕਿੰਨੀ ਗਿਣਤੀ ਹੋਊਗੀ, ਉਹ ਹੋਊਗੀ ਡਿਸਾਈਡ ਸਾਡੇ ਦੇ ਵਿੱਚ।
ਕਿੰਨੀ ਗਿਣਤੀ ਹੋਏਗੀ?
ਬਾਕੀ ਹਾਲਾਤ ਨਾਰਮਲ
ਕੌਣ ਕੌਣ
ਇੱਕ
ਕਰਵਾਏ ਜਾਣ।
ਜਾਏਗਾ?
ਡੱਲੇਵਾਲ ਸਾਹਿਬ,
ਇੱਕ
ਹਾਂ, ਹਾਲਾਤ
ਜਿਹੜਾ
ਕੌਣ ਕੌਣ ਜਾਏਗਾ?
ਦੂਸਰੀ ਗੱਲ, ਇੱਕ ਸੁਣ ਲਓ ਜੀ, ਦੂਸਰੀ ਉਹ ਤੁਹਾਨੂੰ ਦੱਸ ਦਿੰਦੇ।
ਕਿੰਨੀ ਗਿਣਤੀ ਹੈ ਕੱਲ ਦੀ?
ਦੂਸਰੀ ਗੱਲ ਜਿਹੜੀ ਸੀਗੀ ਵੀ ਹਾਲਾਤ ਜਿਹੜੇ ਹਾਲਾਤ
ਕੱਲ ਕਿਹੜੇ ਮੰਤਰੀਆਂ ਨਾਲ ਮੀਟਿੰਗ ਹੈਗੀ, ਇਹ ਦੱਸੋ।
ਦੱਸ ਦੇਣਾ, ਦੱਸ ਦੇਣਾ।
ਨੇ ਉਹ ਨਾਰਮਲ ਕੀਤੇ ਜਾਣ। ਇਹ ਅਸੀਂ ਇਹਨਾਂ ਦਾ ਤਾਂ ਹੀ ਬੁਲਾਇਆ ਸੀਗਾ ਵੀ ਜੇ ਉਹੀ ਹਾਲਾਤ ਰਹਿੰਦੇ ਨੇ, ਜੇ ਅੱਜ ਸਾਰਾ ਦਿਨ ਹੋਏ ਆ, ਫਿਰ ਇਹ ਮੀਟਿੰਗ ਨਹੀਂ ਹੋਣੀ ਹੈ। ਉਹਨਾਂ ਨੇ ਜ਼ਿੰਮੇਵਾਰੀ ਲਈ ਹੈ ਵੀ ਹਾਲਾਤ ਜਿਹੜੇ ਹਾਲਾਤ ਹੈ ਉਹਨਾਂ ਨੂੰ ਅਸੀਂ ਨਾਰਮਲ ਕਰਾਂਗੇ।
ਡੱਲੇਵਾਲ ਸਾਹਿਬ, ਐਸਕੇਐਮ ਨੇ ਫੈਸਲਾ ਕਿਹਾ ਕਿ ਟੋਲ ਪਲਾਜ਼ੇ ਜਿਹੜੇ ਉਹ ਹਮਾਇਤ ਦੇ ਵਿੱਚ ਆਏ ਨੇ, ਤੁਹਾਡੇ ਕਈ ਜਥੇਬੰਦੀਆਂ ਹਮਾਇਤ ਚ ਆਈਆਂ ਨੇ, ਕਿਵੇਂ ਦੇਖਦੇ ਹੋ?
ਮੰਤਰੀ ਦੇ ਵਿੱਚ 3 ਮੰਤਰੀ ਆ ਰਹੇ ਹੈ ਜੀ। ਇੱਕ ਮਿੰਟ, ਚਿੱਠੀ ਵਾਲੀ ਦੱਸ ਦਿਓ।
ਕਰਦੇ ਨੇ ਦੋਵੇਂ। ਤੁਸੀਂ ਡੱਲੇਵਾਲ ਇੱਕ ਦੋ ਸਵਾਲ ਆਗੇ ਕਰ ਲਈਏ ਕੱਲਾ ਕੱਲਾ।
ਹਾਂਜੀ ਹਾਂਜੀ।
ਇੱਕ ਤਾਂ ਹੈਗਾ ਵਾ ਵੀ ਅਰਜੁਨ ਮੁੰਡਾ ਜੀ ਜਿਹੜੇ ਕੇਂਦਰ ਦੇ ਖੇਤੀਬਾੜੀ ਮੰਤਰੀ ਨੇ, ਪਿਊਸ਼ ਗੋਇਲ ਜੀ, ਅਨਿੱਤਿਆਨੰਦ ਰਾਏ ਜੀ ਜਿਹੜੇ ਮੇਰੇ ਖਿਆਲ ਕੇਂਦਰੀ ਗ੍ਰਹਿ ਰਾਜ ਮੰਤਰੀ ਨੇ, ਤਿੰਨ ਮੰਤਰੀਆਂ ਦੇ ਸਿਟਿੰਗ ਨਾਲ ਸਾਡੀ ਵਾਰਤਾ ਹੋਊਗੀ। ਜਿੱਥੋਂ ਤੱਕ ਸਵਾਲ ਵੀਰ ਨੇ ਕੀਤਾ ਵੀ ਹੋਰ ਮਤਲਬ ਦੋ ਚੀਜ਼ਾਂ ਆਈਆਂ ਵੀ ਐਸਕੇਐਮ ਟੋਲ ਪਲਾਜ਼ੇ ਫ੍ਰੀ ਕਰ ਰਿਹਾ, ਇੱਕ ਜਥੇਬੰਦੀ ਉਦੋਂ ਰੇਲਾਂ ਵੀ ਜਾਮ ਕਰ ਰਹੀ ਆ, ਤੇ ਇਹ ਆ ਵੀ ਜੋ ਕੁਝ ਜ਼ਬਰ ਹੋਇਆ ਵਾ, ਠੀਕ ਆ, ਉਹਦੇ ਤੇ ਉਹਨਾਂ ਹਾ ਦਾ ਨਾਰਾ ਮਾਰਿਆ। ਚਲੋ ਕਿਸੇ ਵੀ ਸਾਡੇ ਭਰਾਵਾਂ ਨੇ ਸਾਡੇ ਜ਼ਬਰ ਤੇ ਹਾ ਦਾ ਨਾਰਾ ਮਾਰਿਆ, ਚੰਗੀ ਗੱਲ ਆ,
ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਡੱਲੇਵਾਲ ਸਾਹਿਬ, ਐਮਐਸਪੀ ਤੋਂ ਬਿਨਾਂ ਤਾਂ ਨਹੀਂ ਮੰਨੋਗੇ ਕਿ ਇਸ ਤੋਂ ਬਿਨਾਂ ਵੀ ਵਿਚਾਰ ਹੋ ਸਕਦਾ?
ਸਾਰਿਆਂ ਦਾ।
ਦੇਖੋ, ਗੱਲ ਫਿਰ ਮੈਂ ਉਹੀ ਕਰਾਂ, ਕਿ ਮੀਟਿੰਗ ਕੱਲ੍ਹ ਨੂੰ ਹੋਣੀ ਹੈ, ਲੇਕਿਨ ਅਸੀਂ ਕਿਹਾ ਕੀ ਹੈ? ਅਸੀਂ ਲਗਾਤਾਰ ਇਹ ਕਹਿ ਰਹੇ ਹਾਂ, ਤੁਹਾਡੇ ਚੈਨਲਾਂ ਤੋਂ ਕਹਿ ਰਹੇ ਹਾਂ ਕਿ ਸਾਡੇ ਨਾਲ ਮੀਟਿੰਗ ਦਾ ਤਾਂ ਹੀ ਫਾਇਦਾ ਹੋਣਾ ਹੈ ਜੇਕਰ ਕੋਈ ਸਰਕਾਰ ਪੋਜ਼ਿਟਿਵ ਹੋ ਕੇ ਆਉਂਦੀ ਹੈ, ਤਾਂ ਕੁਝ ਲੋਕਾਂ ਨੂੰ ਦੇਣ ਲਈ ਆਉਂਦੀ ਹੈ, ਤਾਂ ਗੱਲਾਂ ਨਾਲ ਗੱਲਾਂ ਦਾ ਹੱਲ ਨਹੀਂ ਹੁੰਦਾ ਹੁੰਦਾ।
ਡੱਲੇਵਾਲ ਸਾਹਿਬ, ਕੱਲ ਐਸਕੇਐਮ 4 ਘੰਟੇ ਲਈ ਟੋਲ ਪਲਾਜ਼ੇ ਫ੍ਰੀ ਕਰ ਰਿਹਾ ਜੀ। ਉਹਨਾਂ ਨੇ ਕਿਹਾ ਕਿ ਜੋ ਕੁਝ ਹੋਇਆ ਉੱਥੇ ਉਹ ਨਹੀਂ ਹੋਣਾ ਚਾਹੀਦਾ ਸੀ, ਅਸੀਂ ਨਿਖੇਧੀ ਕਰਦੇ ਹਾਂ ਔਰ 16 ਤਰੀਕ ਦਾ ਆਪਣਾ ਉਹ ਪ੍ਰੋਗਰਾਮ ਜਾਰੀ ਰੱਖਣਗੇ, ਪਰ ਨਾਲ ਹੀ ਕਹਿ ਤਾ ਕਿ ਜੇ ਲੋੜ ਪਈ ਤਾਂ ਅਸੀਂ ਤਿਆਰ ਹਾਂ ਜੀ। ਸਮਰਥਨ ਲਓਗੇ ਜੀ ਐਸਕੇਐਮ ਦਾ ਜੀ ਅਜਿਹੇ ਹਾਲਾਤ ਬਣਦੇ ਆ ਤਾਂ?
ਦੇਖੋ, ਮੈਂ ਬੇਨਤੀ ਕਰਾਂ ਜੀ, ਜਿਹੜਾ ਬੰਦਾ ਸਾਡੇ ਅੱਜ ਸਮਰਥਨ ਦੇ ਵਿੱਚ ਬੋਲਦਾ ਹੈ, ਸਾਡੇ ਉੱਤੇ ਇਸ ਹੋਏ ਜ਼ਬਰ ਦੇ ਵਿੱਚ ਹਾਅ ਦਾ ਨਾਅਰਾ ਮਾਰਦਾ ਹੈ, ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਧੰਨਵਾਦ ਕਰਾਂਗੇ ਅਸੀਂ। ਉਹ ਬਣਦਾ ਸਾਡੇ ਵੱਲੋਂ ਕਰਨਾ ਔਰ ਇਹ ਸਾਡਾ ਇਖਲਾਕੀ ਫਰਜ਼ ਬਣਦਾ ਹੈ। ਰਹੀ ਗੱਲ ਜਿਹੜੀ ਅਗਲੀ ਹੈ ਗਾਂਹ ਦੀ, ਉਹ ਗਾਂਹ ਫਿਰ ਸੋਚਾਂਗੇ ਕਿ ਕਿਵੇਂ ਦਾ ਹੋਣਾ ਚਾਹੀਦਾ। ਸੋ ਇਹ ਇਸ ਗੱਲ ਦੇ ਉੱਤੇ ਮੇਰਾ ਇੰਨਾ ਕੀ ਕਹਿਣਾ।
ਡੱਲੇਵਾਲ ਸਾਹਿਬ, ਆਪਸੀ ਮਤਭੇਦ ਮਿਟਾ ਦੇਣੇ ਚਾਹੀਦੇ, ਲੱਗਦਾ ਨਹੀਂ ਏਕਾ ਵਧਾਉਣਾ ਚਾਹੀਦਾ,
ਹਾਂ,
ਬਿਲਕੁਲ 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 ਬਿਲਕੁਲ।
ਨਿੱਜ ਤੋਂ ਉੱਪਰ ਸੋਚ ਲੈਣਾ ਚਾਹੀਦਾ?
ਮੈਂ ਇਹ ਵੀ ਕਹਿ ਦਿਆਂ ਤੁਹਾਨੂੰ ਕਿ ਇਸ ਏਕਤਾ ਨੂੰ ਵੱਡਿਆਂ ਕਰਨ ਦੇ ਲਈ ਕਮੇਟੀਆਂ ਬਣਾ ਕੇ ਹਰ ਇੱਕ ਥਾਂ ਦੇ ਉੱਤੇ ਜਿਹੜਾ ਐਸਕੇਐਮ ਨੂੰ, ਐਸਕੇਐਮ ਨਾਨ ਪੋਲੀਟੀਕਲ ਜਾਂ ਇਹ ਜਿਹੜਾ ਫੋਰਮ ਹੈ, ਦੋਨਾਂ ਫੋਰਮਾਂ ਵੱਲੋਂ ਇੱਕ ਸਿਧਾਂਤਕ ਸਾਂਝ ਬਣਾ ਕੇ ਚੱਲੀ ਜਾ ਰਹੀ ਹੈ। ਉਹਦੇ ਕੁਝ ਨਿਯਮ ਨੇ, ਉਹਨਾਂ ਨਿਯਮਾਂ ਦੇ ਚੌਕਠੇ 'ਚ ਫਿੱਟ ਆਉਣ ਵਾਲਾ ਹਰ ਆਰਗੇਨਾਈਜੇਸ਼ਨ ਸਾਡੇ ਨਾਲ ਆ ਸਕਦੀ ਹੈ, ਸਾਨੂੰ ਕੋਈ ਦਿੱਕਤ ਨਹੀਂ ਹੈ।
ਧੰਨਵਾਦ ਜੀ।
ਪੰਧੇਰ ਸਾਹਿਬ, ਅੱਜ ਤੁਸੀਂ ਮਤਲਬ ਆਪਣੇ ਸਟੇਜਾਂ ਤੋਂ ਤਾਂ ਕਾਫੀ ਮਤਲਬ ਮੁੰਡਿਆਂ ਨੂੰ ਸੁਚੇਤ ਕਰਦੇ ਰਹੇ ਹੋ, ਪਰ ਤੁਹਾਡੀ ਮੁੰਡਿਆਂ ਨੇ ਗੱਲ ਕੋਈ ਨਹੀਂ ਮੰਨੀ ਤੇ ਪੱਥਰਬਾਜ਼ੀ ਹੁੰਦੀ ਰਹਿ ਗਈ ਇਹਦੇ।
ਨਹੀਂ ਨਹੀਂ ਨਹੀਂ, ਦੇਖੋ, ਇਸ ਗੱਲ ਨੂੰ ਅਸੀਂ ਕੰਡੈਮਡ ਕਰਦੇ ਹਾਂ। ਮੈਂ ਖੜਾ ਵਾਂ, ਮੈਂ ਤੁਹਾਨੂੰ ਕਿਹਾ ਜਦੋਂ ਸਟੇਟ ਖੁਦ ਵਾਇਲੈਂਸ ਕਰੂਗਾ ਔਰ ਸਟੇਟ ਖੁਦ ਭੜਕਾਊਗਾ, ਫਿਰ ਕੁਝ ਚੀਜ਼ਾਂ ਵਾਪਰ ਸਕਦੀਆਂ। ਮੈਂ ਖੁਦ ਖੜਾ, ਮੈਂ ਬੋਲ ਰਿਹਾ, ਕੋਈ ਤੁਸੀਂ ਉੱਥੇ ਖੜੇ ਕੋਈ ਨਹੀਂ ਗਿਆ ਹੈਗਾ। ਸਾਡੇ ਖੜੇ ਹੋਇਆਂ ਡਰੋਨ ਆਇਆ ਔਰ ਪੀਸਫੁਲੀ ਖਲੋਤੇ ਲੋਕਾਂ ਦੇ ਜਿਹੜਾ ਡਰੋਨ ਨੇ ਸ਼ੈਲਿੰਗ ਕੀਤੀ ਆ, ਇਹ ਸਪਸ਼ਟ ਆ। ਉਹ ਜਦੋਂ ਮਰਜ਼ੀ ਚਾਹਣ ਸੀਸੀਟੀਵੀ ਉਹ ਵੇਖ ਰਹੇ ਕਢਾ ਲੈਣ। ਉਸ ਸਮੇਂ ਦੌਰਾਨ ਕੋਈ ਸਾਡਾ ਬੰਦਾ ਪਾਇਆ ਗਿਆ, ਫਿਰ ਤੁਹਾਡਾ ਸਵਾਲ ਜਵਾਬ ਹੋਊ। ਅਸੀਂ ਉੱਥੇ ਖੜੇ ਆ, ਹਰ ਚੱਪੇ ਚੱਪੇ ਦੀ ਸਾਨੂੰ ਖਬਰ ਆ ਰਹੀ ਹੈ।
ਪੰਧੇਰ ਸਾਹਿਬ, ਇੱਕ ਇੱਕ ਸਾਰੇ ਲੋਕ ਇਹ ਜਾਣਨਾ ਚਾਹੁੰਦੇ, ਇੱਕ ਵਾਰ ਕਲੀਅਰ ਕਰ ਦਿਓ ਕਿ ਕਿਸਾਨਾਂ ਦੀਆਂ ਸਾਰੀਆਂ ਮੰਗਾਂ ਤੇ ਮਜ਼ਦੂਰਾਂ ਦੀਆਂ ਸਾਰੀਆਂ ਮੰਗਾਂ ਜਿੱਥੇ ਤੱਕ ਸੈਂਟਰ ਨਾਲ ਨੈਗੋਸੀਏਸ਼ਨ ਹੋਏਗੀ ਜਾਂ ਉਸੇ ਗੱਲਾਂ ਤੇ ਰਹੇਗਾ, ਔਰ ਉਹ ਮੰਗਾਂ ਇੱਕ ਵਾਰ ਰਿਪੀਟ ਕਰ ਦਿਓ।
ਇੱਕ
ਹਾਂ, ਦੇਖੋ ਜੀ, ਇੱਕ ਤਾਂ ਹੈਗਾ ਵੀ ਜਿਹੜੀ ਵਿਦੇਸ਼ਾਂ ਤੋਂ ਬਾਹਰੋਂ ਜਿੰਸਾਂ ਮੰਗਾਉਣੀਆਂ ਹੈਗੀਆਂ, ਉਹਦੇ ਤੇ ਜਿਹੜੀ ਇੰਪੋਰਟ ਡਿਊਟੀ ਸਰਕਾਰ ਖਤਮ ਕਰਨ ਦਾ ਅੰਦਰ ਖਾਤੇ ਫੈਸਲਾ ਕਰ ਚੁੱਕੀ ਆ, ਉਹਨੂੰ ਵਾਪਸ ਲੈ ਲਵੇ।
ਔਰ ਜ਼ਮੀਨ ਅਕਵਾਇਰ ਕਰਨ ਵਾਲਾ ਜਿਹੜਾ ਐਕਟ ਆ, ਉਹਦੇ ਵਿੱਚ ਜਿਹੜੀ ਕਿਸਾਨਾਂ ਦੀ ਸਹਿਮਤੀ ਤੋਂ ਬਗੈਰ ਵੀ ਜ਼ਮੀਨਾਂ ਖੋਹੀਆਂ ਜਾਣਗੀਆਂ, ਜਿਹੜਾ ਮੋਦੀ ਜੀ ਦਾ ਮਾਡਲ ਐਕਟ 2015 ਕਹਿੰਦਾ ਵਾ, ਉਹ 'ਚੋਂ ਉਹ ਮੱਦ ਜਿਹੜੀ ਆ ਉਹ ਪਿਛਲੇ ਲਾਅ ਮੁਤਾਬਕ ਰੱਖੀ ਜਾਵੇ।
13 ਵਾਲਾ।
ਇੱਕ ਸੀਗਾ ਵੀ MSP ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਇਆ ਜਾਵੇ, ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਅਨੁਸਾਰ ਫਸਲਾਂ ਦੇ ਭਾਅ ਦਿੱਤੇ ਜਾਣ, ਗੰਨੇ ਦਾ ਰੇਟ ਵੀ C2 plus 100% ਦੇ ਹਿਸਾਬ ਨਾਲ ਦਿੱਤਾ ਜਾਵੇ, ਕਿਸਾਨ ਤੇ ਖੇਤ ਮਜ਼ਦੂਰ ਦਾ ਕਰਜ਼ ਖਤਮ ਕੀਤਾ ਜਾਵੇ, ਲਖੀਮਪੁਰ ਖੀਰੀ ਦਾ ਇਨਸਾਫ ਮਿਲੇ, ਸਾਰੇ ਕੇਸ ਜਿਹੜੇ ਕਿਸਾਨ ਅੰਦੋਲਨ 'ਚ ਪਏ ਆ ਦੇਸ਼ ਭਰ 'ਚ ਉਹ ਵਾਪਸ ਲਏ ਜਾਣ, ਸ਼ਹੀਦਾਂ ਦੇ ਵਾਸਤੇ ਸਮਾਰਕ ਦੀ ਜਗ੍ਹਾ ਦਿੱਲੀ 'ਚ ਦਿੱਤੀ ਜਾਵੇ, ਸ਼ਹੀਦ ਪਰਿਵਾਰਾਂ ਦੀਆਂ ਨੌਕਰੀਆਂ, ਠੀਕ ਆ, ਉਹਨਾਂ ਦਾ ਮੁਆਵਜ਼ਾ ਦਿੱਤਾ ਜਾਵੇ। ਬਿਜਲੀ ਐਕਟ 2023 ਇਹ ਬਣ ਗਿਆ ਵਾ, ਉਹਨੂੰ ਖਤਮ ਕੀਤਾ ਜਾਵੇ। ਜਿਹੜੇ ਸਾਨੂੰ ਕਹਿ ਰਹੇ ਵੀ ਉਹਦੇ ਵਿੱਚੋਂ ਕਿਸਾਨ ਨੂੰ ਜਿਹਨੂੰ ਸਟੇਟ ਨੇ ਸਬਸਿਡੀ ਦੇਣੀ ਆ ਉੱਤੇ ਰੋਕ ਨਹੀਂ ਲਾਵਾਂਗੇ, ਇਹ ਸਾਡੀ ਮੰਗ ਨਹੀਂ ਹੈਗੀ। ਸਾਡੀ ਮੰਗ ਹੈਗੀ ਆ ਵੀ ਇਹ ਨਿੱਜੀਕਰਨ ਦਾ ਰਾਹ ਬੰਦ ਕੀਤਾ ਜਾਵੇ। ਪੋਲੂਸ਼ਨ ਐਕਟ ਦੇ ਵਿੱਚੋਂ ਉਹ ਦਾਅਵਾ ਕਰਨਗੇ ਤੁਹਾਡੇ ਸਾਹਮਣੇ ਮੰਤਰੀ ਵੀ ਅਸੀਂ ਪਰਾਲੀ ਨੂੰ ਕ੍ਰਿਮੀਨਲ ਅਫੈਂਸ ਤੋਂ ਬਾਹਰ ਕੱਢਤਾ, ਨਹੀਂ, ਪੋਲੂਸ਼ਨ ਐਕਟ ਤੋਂ ਖੇਤੀ ਨੂੰ ਬਾਹਰ ਕੱਢਿਆ ਜਾਵੇ, ਜਿਹੜਾ ਅਸੀਂ ਮੰਗ ਕਰ ਰਹੇ ਹਾਂ। ਇਹ ਤੋਂ ਗਾਹਾਂ ਨਰੇਗਾ 200 ਦਿਨ ਹੋਵੇ, 700 ਰੁਪਈਆ ਉਹਦੀ ਦਿਹਾੜੀ ਦਿੱਤੀ ਜਾਵੇ, ਫਸਲੀ ਬੀਮਾ ਯੋਜਨਾ ਸਰਕਾਰ ਆਪਣੇ ਸਿਰ ਤੇ ਕਰੇ। ਔਰ ਜਿਹੜੀ ਆਦੀਵਾਸੀਆਂ ਦੀ ਕਹਿੰਦੇ ਸੰਵਿਧਾਨ ਦੀ ਪੰਜਵੀਂ ਜਿਹੜੀ ਸੂਚੀ ਆ ਉਹ ਲਾਗੂ ਕੀਤੀ, ਉਹ ਕਹਿਣਗੇ ਲਾਗੂ ਆ, ਪਰ ਜੋ ਹਾਸ ਰਸ ਛੱਤੀਸਗੜ੍ਹ 'ਚ ਹੋ ਰਿਹਾ, ਹਜ਼ਾਰਾਂ ਏਕੜ ਜ਼ਮੀਨ ਇਸ ਵੇਲੇ ਅੰਬਾਨੀ ਅਡਾਨੀ ਹੁਣੀ ਖੋ ਰਹੇ ਨੇ, ਲੋਕ ਪ੍ਰੋਟੈਸਟ ਕਰ ਰਹੇ ਨੇ, ਉਹ ਉਸ ਸੰਵਿਧਾਨਕ ਧਾਰਾ ਦੀ ਵਾਇਲੈਂਸ ਹੈਗੀ ਹੈ ਜਿਹੜਾ ਅਸੀਂ ਰੋਕਣ ਨੂੰ ਮੰਗ ਕਰ ਰਹੇ ਹਾਂ। ਔਰ ਇਹ ਤੋਂ ਅਗਾਂਹ ਭਾਰਤ ਵਿਸ਼ਵ ਵਪਾਰ ਸੰਸਥਾ ਦੇ ਵਿੱਚੋਂ ਖੇਤੀ ਸੈਕਟਰ ਨੂੰ ਬਾਹਰ ਕਰੇ। ਅਨੁਰਾਗ ਠਾਕੁਰ ਜੀ ਕਹਿ ਰਹੇ ਸੀ ਵੀ ਇਹ ਜੀ ਹੋਰ ਮੰਗਾਂ ਪਾ ਰਹੇ, ਅਸੀਂ ਪਹਿਲੋਂ ਤੋਂ ਇਹ ਦਿੱਤਾ ਹੋਇਆ। ਅਸੀਂ ਕਹਿੰਦੇ ਤੁਸੀਂ WTO 'ਚ ਵਪਾਰ ਰੱਖੋ, ਸਾਨੂੰ ਕੋਈ ਇਤਰਾਜ਼ ਨਹੀਂ, ਸਾਡਾ ਖੇਤੀ ਸੈਕਟਰ WTO ਦੀਆਂ ਨੀਤੀਆਂ 'ਚੋਂ ਬਾਹਰ ਕਰ ਦਿਓ। ਤਾਂ ਇਹਨਾਂ ਮੰਗਾਂ ਤੇ ਸਾਡੀ ਜਿਹੜੀ ਇਹ ਗੱਲ ਹੈਗੀ ਸੀ।
ਇੱਕ ਸ਼ਾਰਟ ਦੇ ਵਿੱਚ ਇੱਕ ਸਾਰੀਆਂ ਮੰਗਾਂ ਨੂੰ ਦੋ ਕੈਟਾਗਰੀਆਂ ਬਣਦੀਆਂ ਸਾਡੀਆਂ। ਇੱਕ ਜਿਹੜੀਆਂ ਘੋਲ ਦੌਰਾਨ ਘੋਲ ਦੀ ਬਾਈ ਪ੍ਰੋਡਕਟ ਹੈ, ਆਪਣਾ ਦਿੱਲੀ ਵਾਲਾ ਅੰਦੋਲਨ ਸ਼ੁਰੂ ਹੋਇਆ, ਬਾਈ ਪ੍ਰੋਡਕਟ ਕਿਹਨੂੰ ਕਹਿੰਦੇ ਆ ਅਸੀਂ?
ਹਾਂ,
ਲਖੀਮਪੁਰ ਪਹਿਲਾਂ ਸ਼ੁਰੂ 'ਚ ਸਾਡੀ ਕੋਈ ਮੰਗ ਨਹੀਂ ਸੀਗੀ, ਉਹਨਾਂ ਨੇ ਸਾਡੇ ਕਿਸਾਨਾਂ ਨੂੰ ਇੱਕ ਪੱਤਰਕਾਰ ਨੂੰ ਗੱਡੀਆਂ ਥੱਲੇ ਕੁਚਲਿਆ, ਉਹ ਮੰਗ ਬਣ ਗਈ। ਇਹ ਘੋਲ ਦੀ ਬਾਈ ਪ੍ਰੋਡਕਟ ਹੈ। ਕੇਸ ਪਾਏ ਆ, ਉਹ ਬਾਈ ਪ੍ਰੋਡਕਟ ਹੈ। ਮੁਆਵਜ਼ੇ ਦੀ ਗੱਲ ਹੈ, 700 ਕਿਸਾਨ ਸ਼ਹੀਦ ਹੋਇਆ, ਬਾਈ ਪ੍ਰੋਡਕਟ ਹੈ। ਪਰ ਇੱਕ ਜਿਹੜੀਆਂ ਹੈਗੀਆਂ ਨੇ ਮੰਗਾਂ, ਜਿਹੜੀਆਂ ਬੇਸਿਕ ਬੁਨਿਆਦੀ ਮੰਗਾਂ ਨੇ, ਜਿਹੜੀਆਂ ਅਸੀਂ ਸ਼ੁਰੂ ਤੋਂ ਲੈ ਕੇ ਚੱਲ ਰਹੇ ਹਾਂ, ਜਿਹੜੀ ਇਹਨਾਂ ਨੇ ਪੰਧੇਰ ਸਾਹਿਬ ਨੇ ਗੱਲ ਕੀਤੀ ਹੈ, MSP ਵਾਲੀ ਹੈਗੀ ਹੈ, ਕਰਜ਼ਾ ਮਾਫੀ ਵਾਲੀ ਹੈਗੀ ਹੈ, ਬਿਜਲੀ ਬਿੱਲ ਐਕਟ ਰੱਦ ਕਰਨ ਵਾਲੀ ਗੱਲ ਹੈਗੀ ਹੈ, ਇਹ ਹੈਗੇ ਨੇ ਬੇਸਿਕ ਮੰਗਾਂ। ਸਾਡੀ ਹੈਗੀ ਹੈ ਵੀ ਜਿਹੜੀਆਂ ਬੇਸਿਕ ਮੰਗਾਂ ਨੇ, ਉਹਨਾਂ ਤੇ ਜਿਹੜੀ ਸਰਕਾਰ ਹੈ ਉਹਨਾਂ ਤੇ ਉਹਨਾਂ ਦਾ ਸੋਲਵ ਕਰੇ। ਜਿਹੜੀਆਂ ਬਾਈ ਪ੍ਰੋਡਕਟ ਹੈਗੀ ਆ, ਜੇ ਉਹਨਾਂ 'ਚ ਕੋਈ ਰਹਿ ਵੀ ਜਾਊਗੀ, ਉਹ ਗੱਲ ਨਹੀਂ ਕੋਈ। ਬੇਸਿਕ ਮੰਗਾਂ ਤੇ ਜਿਹੜੀ ਹੈਗੀ ਆ, ਜਿੰਨਾ ਚਿਰ ਸੋਲਵ ਨਹੀਂ ਹੁੰਦੇ, ਓਨਾ ਚਿਰ ਸਾਡਾ ਦਿੱਲੀ ਕੂਚ ਵਾਲਾ ਜਿਹੜਾ ਪ੍ਰੋਗਰਾਮ ਹੈ ਉਹ ਸਟੈਂਡ ਕਰਦਾ ਰਹੂਗਾ, ਹੁਣ ਵੀ ਕਰਦਾ, ਕੱਲ੍ਹ ਨੂੰ ਵੀ ਕਰਦਾ। ਧੰਨਵਾਦ।
ਬਹੁਤ ਬਹੁਤ
ਪੰਧੇਰ ਸਾਹਿਬ, ਪੰਧੇਰ ਸਾਹਿਬ, ਰੁਕੋ ਰੁਕੋ।
ਪੰਧੇਰ ਸਾਹਿਬ, ਇੱਕ ਮਿੰਟ, ਇਹ ਮੀਡੀਆ ਦੀ ਸੇਫਟੀ ਵਾਸਤੇ ਪੰਧੇਰ ਸਾਹਿਬ ਕੀ ਤੁਸੀਂ
ਪੰਧੇਰ ਸਾਹਿਬ, ਇਹ
ਠੀਕ, ਫਿਰ ਠੀਕ, ਮੈਂ ਫੇਰ ਦੁਬਾਰਾ।
ਕਰ ਰਹੇ ਹੋ? ਬਹੁਤ ਬੁਰੀ ਤਰ੍ਹਾਂ ਸਾਡੇ ਸਾਥੀਆਂ ਨੂੰ ਕੁੱਟਿਆ ਗਿਆ ਹੈ।
ਪੰਧੇਰ ਸਾਹਿਬ,
ਅੱਜ ਅਸੀਂ ਇੰਜਰੀ ਦੇਖ ਕੇ ਆ ਰਹੇ, ਉਹਨਾਂ ਦੀ ਸਿਰ ਫਾੜੇ ਗਏ ਨੇ।
ਠੀਕ ਆ,
ਸਿਰਫ ਇੰਜਰੀ ਨਹੀਂ ਹੈ, ਕੱਲ ਵੀ ਬੜੀ ਬਦਤਮੀਜ਼ੀ ਨਾਲ ਪੇਸ਼ ਆਏ ਕਮਲਜੀਤ ਸੰਧੂ।
ਐਂ ਕਰਕੇ ਉਹ ਜਿਹੜੀ ਜਗ੍ਹਾ ਨਾ ਉਨੀ ਜਿੱਥੇ ਇਹਨਾਂ ਦੀ ਓਬੀ ਵੈਨਸ ਖੜੀਆਂ, ਉਹ ਜਗ੍ਹਾ ਇਹਨਾਂ ਵਾਸਤੇ ਰਾਖਵੀਂ ਕਰ ਦਈਏ।
ਠੀਕ ਆ, ਆਪਣੇ ਵਲੰਟੀਅਰ ਲਾ ਦਈਏ। ਚਲੋ ਜੀ, ਅਸੀਂ ਇਹਦੇ ਬਾਰੇ ਫੈਸਲਾ ਕਰ ਰਹੇ ਹਾਂ ਵੀ ਜਿੱਥੇ ਤੁਹਾਡੀਆਂ ਓਬੀ ਵੈਨਾਂ ਖੜੀਆਂ ਨੇ, ਉੱਥੇ ਆਪਣੇ ਵਲੰਟੀਅਰ ਦੀ ਡਿਊਟੀ 24 ਘੰਟੇ ਅਸੀਂ ਲਾਈਏ। ਠੀਕ ਆ। ਔਰ ABVP ਵਾਲਿਆਂ ਦਾ ਵੀ ਸਵੇਰੇ ਉਲਾਮਾ ਆਇਆ ਸੀਗਾ ਅਸੀਂ।
ਜ਼ਰੂਰ।
ਸਰ, ਇੰਨੇ ਸੀਨੀਅਰ ਪੱਤਰਕਾਰ ਨੇ, ਇੱਕ ਮਹਿਲਾ ਪੱਤਰਕਾਰ ਹੈ, ਉਹਨੂੰ ਹਰਾਸ ਕੀਤਾ ਜਾ ਰਿਹਾ ਹੈ, ਹੈ ਨਾ?
ਹਾਂ, ਹੈਗੇ। ਨਹੀਂ।
ਆਪਾਂ ਤਾਂ ਉਹਨਾਂ ਨੂੰ ਬਚਾ ਵੀ ਨਹੀਂ ਸਕਦੇ ਕਿਉਂਕਿ ਸਾਡੇ ਉੱਤੇ ਹੀ ਆਣਗੇ। And from Chandigarh Press Club, ਮੈਂ ਉੱਥੇ ਦੀ ਰਿਪਰੈਜ਼ੈਂਟੇਟਿਵ ਹੋਣ ਦੇ ਨਾਤੇ ਸਾਰਿਆਂ ਵੱਲੋਂ ਕਹਿ ਰਹੀ ਹਾਂ, ਆਪਾਂ ਕੰਡੈਮ ਕਰਦੇ ਹਾਂ ਇਸ ਨੂੰ ਔਰ ਜਦੋਂ ਤੱਕ ਸਾਡੀ ਅਸ਼ੋਰੈਂਸ ਸੇਫਟੀ ਦੀ ਨਹੀਂ ਹੁੰਦੀ, I think we will not cover it, sir.
ਅਸਲ 'ਚ ਅਸੀਂ ਤਾਂ ਇਹ ਡਿਸਾਈਡ ਕਰਕੇ ਆਏ ਸੀ ਸ਼ੰਭੂ ਬਾਰਡਰ ਤੋਂ ਕਿ ਅਸੀਂ ਨਹੀਂ ਕਰਨਾ ਹੈ, ਪਰ ਤੁਸੀਂ ਅਸ਼ੋਰ ਕਰ ਰਹੇ ਹੋ ਸਾਡੀ ਸੇਫਟੀ।
ਦੇਖੋ, ਚਲੋ ਅਸੀਂ
ਇੱਕ ਮਿੰਟ, ਇੱਕ ਮਿੰਟ। ਦੇਖੋ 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 ਦੇਖੋ, ਜਿੱਥੋਂ ਤੱਕ ਮਾਵਾਂ ਭੈਣਾਂ ਦਾ ਸਵਾਲ ਆ,
ਸਾਡੇ ਦੋ ਮਾਈਕ ਲੈ ਗਏ ਨੇ।
ਉਹ ਸਾਡੀਆਂ ਹੀ
ਸਾਡਾ ਸੱਭਿਆਚਾਰ ਬਹੁਤ ਵੱਡਾ ਵਾ। ਅਸੀਂ ਕਦੀ ਵੀ ਆਪਣੀਆਂ ਔਰਤਾਂ ਤੇ, ਦੁਸ਼ਮਣ ਦੀਆਂ ਔਰਤਾਂ ਤੇ ਵੀ ਹਮਲੇ ਨਹੀਂ ਕੀਤੇ।
ਸਮਝਦੇ ਨਹੀਂ ਜੀ ਸੱਭਿਆਚਾਰ ਤਾਂ।
ਮੈਂ ਤੁਹਾਡੇ ਸਾਹਮਣੇ ਬੋਲ ਰਿਹਾ, ਸਾਡਾ ਲੋਕ ਸਮਝਦਾ।
ਪੰਧੇਰ ਸਾਹਿਬ, ਇਹ ਸ਼ਬਦ ਤਾਂ ਸ਼ਬਦ ਨੇ ਪੰਧੇਰ
ਇਹਦਾ ਮਤਲਬ ਉਹ ਬੇਸ਼ਰਮ ਬੰਦੇ ਨੇ।
ਹਾਂ, ਨਾ ਨਾ, ਐ ਨਹੀਂ ਹੈਗਾ, ਐ ਨਹੀਂ ਹੈਗਾ। ਤੋ ਸਾਨੂੰ ਨਹੀਂ ਲੱਗਦਾ, ਮੈਨੂੰ ਨਹੀਂ ਲੱਗਦਾ।
Pandher ਸਾਹਿਬ, ਪੰਧੇਰ ਸਾਹਿਬ, ਇੱਕ ਮਹਿਲਾ ਪੱਤਰਕਾਰ ਨੂੰ ਇੰਨੇ ਲੋਕਾਂ ਨੇ ਘੇਰਿਆ ਹੋਇਆ ਸੀ, ਹੈ ਨਾ, ਔਰ ਉਹ ਖੁਦ ਉਹਦੇ ਵਿੱਚ ਹਰਾਸ ਹੋ ਰਹੀ ਸੀ, ਇਹਨੂੰ ਕਿੱਦਾਂ ਜਸਟੀਫਾਈ ਕਰੋਗੇ?
ਬੇਟੇ, ਬੇਟੇ, ਮੈਂ ਤੈਨੂੰ ਗੱਲ ਕਰਦਾ ਹੁਣ। ਇੱਥੇ ਕੁੜੀਆਂ ਪੱਤਰਕਾਰ, ਇੱਕ ਤਾਂ ਤੁਸੀਂ ਹੋ, ਇੱਕ ਹੋਰ ਕੁੜੀ ਆ ਇੱਥੇ ਹੈਗੀ, ਉਹ ਕੁੜੀ ਆ ਜਿੱਥੇ।
ਹੋਰ ਵੀ ਬਥੇਰੀਆਂ ਸਾਰੀਆਂ
ਇੱਕ ਮਿੰਟ
ਹੈਗੀਆਂ, ਹੈਗੀਆਂ, ਹੈਗੀਆਂ।
ਜੀ।
ਸੁਣਿਓ ਮੇਰੀ ਗੱਲ ਧਿਆਨ ਨਾਲ, ਇਮਾਨਦਾਰੀ ਨਾਲ ਤੁਸੀਂ। ਮੈਂ ਜਦੋਂ ਵੀ ਬੱਚੀਆਂ ਮੇਰੀ ਕਿਤੇ ਇੰਟਰਵਿਊ ਕਰਦੀਆਂ, ਮੈਂ ਸਾਰੀਆਂ ਕੁੜੀਆਂ ਦੇ ਸਿਰ ਤੇ ਹੱਥ ਧਰ ਕੇ ਬੇਟਾ ਕਹਿ ਕੇ ਬੁਲਾਉਣਾ। ਮੈਂ ਤੁਹਾਨੂੰ ਸਾਰਿਆਂ ਨੂੰ ਜਿਹੜੇ ਮੇਰੇ ਨਾਲੋਂ ਉਮਰ 'ਚ ਬਹੁਤ ਛੋਟੇ ਆ, ਬੱਚੇ ਕਹਿ ਕੇ ਬੁਲਾਉਣਾ। ਅਸੀਂ ਯਾਰ ਤੁਸੀਂ ਸਾਡੇ ਹੋ, ਤੁਸੀਂ ਠੀਕ ਆ। ਅਸੀਂ ਜੇ ਗਲਤੀ ਕੀਤੀ ਸਾਡੇ ਬੰਦਿਆਂ ਨੇ, ਅਸੀਂ ਸਾਤੋਂ ਜਿਹੇ ਜਿਹੀ ਵੀ ਤੁਹਾਨੂੰ ਲੱਗਦਾ ਉਹੋ ਜਿਹੀ ਮਾਫੀ ਮੰਗ ਲੈਂਦੇ ਆ, ਲੇਕਿਨ
ਸਰ, ਅਸ਼ੋਰੈਂਸ
ਬਾਪੂ ਜੀ, ਗੱਲ
ਉਹ ਕਰਾਂਗੇ ਪੁੱਤ, ਬੇਟਾ, ਕਰਾਂਗੇ, ਕਰਾਂਗੇ।
ਚਾਹੀਦੀ ਹੈ ਜੀ ਸੇਫਟੀ।
ਸੁਣੋ ਮੇਰੀ ਗੱਲ, ਅਸੀਂ
ਮਾਫੀ ਮੰਗ ਕੇ ਅਸੀਂ ਵੱਡੇ ਨਹੀਂ ਹੋਣਾ ਜੀ, ਪਰ ਜਿਹਦੇ ਸਿਰ ਪਾੜਤਾ ਡੱਲੇਵਾਲ ਸਾਹਿਬ, ਗੱਲ ਉਹ ਹੈਗੀ।
ਸਰ, FIR ਦਰਜ ਕਰਾਉਣ ਜਾ ਰਹੇ ਹੋ ਜੀ ਹੁਣ?
ਸਵਾਲ ਕੀ ਹੈ?
FIR ਦਰਜ ਕਰਾਉਣ ਜਾ ਰਹੇ ਹੋ ਜੀ?
ਸੁਣ ਨਾ, ਮੈਂ ਜਿਹੜੀ ਬੇਨਤੀ ਕਰਦਾ, ਮੇਰੀ ਗੱਲ ਸੁਣ ਲਓ। ਦੇਖੋ, FIR ਦਰਜ ਕਰਾਉਣਾ ਜੇ ਤੁਹਾਨੂੰ ਸੈਟੀਸਫੈਕਸ਼ਨ ਇਸ ਗੱਲ ਨਾਲ ਹੋਊਗੀ, ਅਸੀਂ FIR ਵੀ ਦਰਜ ਕਰਾਉਣਾ ਇਸ ਪਰ ਸੋਚ ਲਾਂਗੇ। ਪਰ ਮੇਰੀ ਬੇਨਤੀ ਕੀ ਹੈ ਕਿ ਤੁਸੀਂ ਯਾਰ, ਤੁਸੀਂ ਇਸ ਮੋਰਚੇ ਨੂੰ ਚਲਾ ਰਹੇ ਹੋ, ਇਹ ਇਕੱਲੇ ਅਸੀਂ ਨਹੀਂ ਚਲਾ ਰਹੇ ਰਮਨ, ਇਹ ਮੋਰਚਾ ਤੁਸੀਂ ਵੀ ਚਲਾ ਰਹੇ ਹੋ।
ਬੋਲ ਰਹੇ।
ਦਿੱਲੀ ਦੇ ਵਿੱਚ ਤੁਹਾਡਾ ਬਹੁਤ ਵੱਡਾ ਪਾਰਟਿਸਪੇਸ਼ਨ ਰਿਹਾ।
ਪਰ ਇੱਜ਼ਤ ਮਾਣ ਖੱਟ ਕੇ ਅਸੀਂ ਕੀਤਾ ਕੀ ਹੈ ਬਾਪੂ ਜੀ?
ਉਹ ਬੇਟਾ
ਗੱਲ ਇੱਥੇ ਐ ਨਹੀਂ ਪਤਾ ਕੌਣ ਸਿਰ ਪਾੜ ਜੇ।
ਉਹਨੇ ਖਾਧੇ ਆ, ਬਰਾਬਰ ਖਾਧੇ ਆ। ਮੈਂ ਤਾਂ ਹੀ ਤਾਂ ਕਿਹਾ ਵੀ ਤੁਸੀਂ ਸਾਡੇ ਬਰਾਬਰ ਲੜ ਰਹੇ ਹੋ।
ਸਾਡੇ
ਬਾਪੂ ਜੀ, ਤੁਹਾਡੀ ਸਟੇਜ ਤੋਂ ਅੱਗੇ ਸਾਡੇ ਰਿਪੋਰਟਰ ਹੁੰਦੇ ਨੇ।
ਹਾਂ, ਹੁੰਦੇ ਆ, ਕੋਈ ਸ਼ੱਕ ਨਹੀਂ।
ਮਾਈਕ ਖੋਹ ਰਹੇ ਨੇ, ਚੋਰਾਂ ਵਾਲੀਆਂ ਹਰਕਤਾਂ ਕਰ ਰਹੇ ਨੇ।
ਕੋਈ ਸ਼ੱਕ ਨਹੀਂ।
ਕੈਮਰਾ ਤੋੜਤਾ ਜੀ, ਉਹ ਵੀ ਵੈਨ ਭੰਨਣ ਦੀ ਧਮਕੀ ਹੈ।
ਦੇਖੋ, ਮੈਂ ਇੱਕ ਬੇਨਤੀ ਕਰਾਂ, ਅਸੀਂ ਜਾਵਾਂਗੇ ਇੱਥੋਂ, ਅਸੀਂ ਜਾਵਾਂਗੇ। ਪਹਿਲੀ ਤਾਂ ਗੱਲ ਹੈ, ਤੁਸੀਂ ਕਿਹਾ ਵੀ ਸਾਨੂੰ ਸ਼ੋਰਟ ਟਿੱਕੀ ਹੋਵੇ, ਅਸੀਂ ਜਿੱਥੇ ਉੱਥੇ ਇੱਕ ਵੱਖਰੀ ਜਗ੍ਹਾ ਤੁਹਾਡੇ ਲਈ ਰਿਜ਼ਰਵ ਕਰਦੇ ਹਾਂ, ਜਿੱਥੇ ਸਾਡੇ ਪੱਤਰਕਾਰ ਸਾਰੇ, ਬੀਬੀਆਂ, ਕਾਕੇ, ਵੀਰ, ਨੌਜਵਾਨ ਸਾਰੇ ਉਸ ਜਗ੍ਹਾ ਦੇ ਉੱਤੇ ਰਹਿਣਗੇ।
ਜਿਹੜਾ ਮੀਡੀਆ ਦਾ ਸਮਾਨ ਚੋਰੀ ਹੋਇਆ ਡੱਲੇਵਾਲ ਸਾਹਿਬ, ਉਹਦਾ
ਬੇਟਾ, ਜਿਹੜਾ ਸਮਾਨ ਚੋਰੀ, ਉਹ ਵੀ ਆਪਾਂ ਕਰਾਂਗੇ ਹੱਲ। ਉਹ ਵੀ ਅਸੀਂ ਤੁਹਾਡੇ ਨਾਲ ਆ। ਅਸੀਂ ਤੁਹਾਨੂੰ ਕਹਿੰਦੇ, ਅਸੀਂ ਤੁਹਾਨੂੰ ਕੋਈ ਆਪਦੇ ਪਰਿਵਾਰ ਮੰਨਦੇ ਹਾਂ। ਜੇ ਸਾਡੇ ਕਿਸੇ ਬੱਚੇ ਦਾ ਨੁਕਸਾਨ ਹੋ ਗਿਆ, ਅਸੀਂ ਬੈਠੇ ਹਾਂ, ਸਾਨੂੰ ਫੜੋ ਨਾ ਅੱਗੇ, ਅਸੀਂ ਸਾਰੇ ਬੈਠੇ ਹਾਂ, ਆਗੂ ਬੈਠੇ ਹਾਂ, ਬੈਠੇ ਹਾਂ, ਬੈਠੇ ਹਾਂ, ਫਿਰ ਅਸੀਂ ਕਰਾਂਗੇ।
ਕੋਈ 20-50 ਬੰਦੇ ਦੀ ਡਿਊਟੀ ਲਾਓ ਜੀ
ਲਾਉਨੇ, ਵਲੰਟੀਅਰ ਲਾਉਨੇ, ਸਪੈਸ਼ਲ ਕਰਦੇ।
ਡੱਲੇਵਾਲ ਸਾਹਿਬ, ਗੱਲ ਇਹ ਹੈ ਵੀ ਪਿਛਲੇ ਅੰਦੋਲਨ ਤੋਂ ਲੈ ਕੇ ਹੁਣ ਤੱਕ ਸਭ ਤੋਂ ਵੱਧ ਮਾਫੀਆਂ ਤੁਸੀਂ ਮੰਗੀਆਂ।
ਮੈਂ
ਗੱਲ ਇਹ ਹੈ ਵੀ ਉਹਨਾਂ ਮਾਫੀਆਂ ਦਾ ਕੀ ਫਾਇਦਾ ਜਦੋਂ ਅਗਲਾ ਸਿਰ ਪਾੜ ਜਾਂਦਾ?
ਸਵਾਲ ਕੀ ਹੈ?
ਅਗਲਾ ਕੀ ਕਰੂ?
ਦੇਖੋ, ਮੈਂ ਇੱਕ ਬੇਨਤੀ ਕਰਦਾ।
ਇਕੱਲੀ ਮਾਫੀ ਨਾਲ ਜੇ ਕੰਮ ਕੱਲ ਨੂੰ ਅਸੀਂ ਕਿਤੇ ਥੱਪੜ ਮਾਰ ਕੇ ਕਹਿੰਦਾਂਗੇ।
ਇੱਕ ਮਿੰਟ। ਇੱਕ ਮਿੰਟ, ਇੱਕ ਮਿੰਟ। ਦੇਖੋ, ਤੁਹਾਡਾ ਹੱਕ ਹੈ। ਤੁਸੀਂ ਯਾਰ ਸਾਡੇ ਨਾਲੋਂ ਵੱਡਾ, ਮੈਂ ਪਹਿਲੇ ਕਹਿ ਦਿੰਦਾ, ਸਾਡੇ ਨਾਲੋਂ ਵੱਡਾ ਕੰਮ ਤੁਸੀਂ ਕਰ ਰਹੇ ਹੋ। ਅਸੀਂ ਤਾਂ ਲਾਲਾ ਲਾਲਾ ਕਰ ਰਹੇ ਹਾਂ, ਤੁਸੀਂ ਸਾਡੀ ਲਾਲਾ ਲਾਲਾ ਨੂੰ ਵਰਲਡ 'ਚ ਪਹੁੰਚਾ ਰਹੇ ਹੋ। ਤੁਹਾਡੇ ਬਿਨਾਂ ਅਸੀਂ ਕਿਸੇ ਕੰਮ ਦੇ ਨਹੀਂ। ਤੁਸੀਂ ਜਿਹੜੀ ਡਿਊਟੀ ਨਿਭਾ ਰਹੇ ਹੋ, ਬਹੁਤ ਤਕੜੀ ਨਿਭਾ ਰਹੇ ਹੋ। ਉਹਨਾਂ ਥਾਵਾਂ ਤੇ ਤੁਸੀਂ ਜਾਂਦੇ ਹੋ ਜਿੰਨਾ ਥਾਵਾਂ ਤੇ ਅਸੀਂ ਇਹਦੇ ਪਿੱਛੇ ਰਹਿ ਜਾਂਦੇ ਹਾਂ। ਜਿੱਥੇ ਸ਼ੈਲਿੰਗ ਹੁੰਦੀ ਸੀ, ਜਿੱਥੇ ਸ਼ੈਲਿੰਗ ਹੁੰਦੀ ਸੀ।
ਅਸੀਂ ਤਕੜੀ ਜਾਂਦੇ ਹੋ, ਸਾਨੂੰ ਰਗੜੀ ਜਾਂਦੇ।
ਮੈਂ ਉਹੀ ਨਹੀਂ ਯਾਰ, ਜੇ ਕੋਈ ਇੱਕ ਮੂਰਖ ਨੇ ਕਰਿਆ,
ਇੱਕ ਮੂਰਖ ਨਹੀਂ ਜੀ, 50 ਬੰਦੇ।
ਓਏ ਉਹਨਾਂ ਨੂੰ ਵੀ ਕਰ ਲੈਂਦੇ ਆ ਸਾ ਕੇ ਸੂਤ।
FIR ਕਰਾਓਗੇ?
ਸਾਨੂੰ ਪਤਾ ਲੈ ਲੈਂਦੇ ਹੋ, ਪੜਤਾਲ ਕਰ ਲੈਂਦੇ ਹੋ, ਹੋ ਸਕਦਾ ਇਹ ਵੀ ਗੱਲ ਹੋ ਜਾਏ।
ਸਰ, ਆਪਾਂ ਵੀਡੀਓ ਦੇ ਦਿੰਦੇ ਆ ਤੁਹਾਨੂੰ।
ਠੀਕ ਆ, ਇਹ ਅਸੀਂ ਆਇਡੈਂਟੀਫਾਈ ਕਰਾਂਗੇ।
ਅਸੀਂ ਆਇਡੈਂਟੀਫਾਈ ਕਰਾਂਗੇ।
ਲਿਆਓ ਵੀਡੀਓ।
ਬਿਲਕੁਲ।
ਹਾਂ, ਕਿਉਂ ਨਹੀਂ, ਲੈਣ ਜਾਵਾਂਗੇ, ਲੈਣ ਜਾਵਾਂਗੇ।
ਅਸੀਂ ਤਾਂ ਨਹੀਂ ਘੇਰ ਰਹੇ ਬਾਈ।
ਅਸੀਂ ਤਾਂ ਨਹੀਂ ਘੇਰ ਰਹੇ ਕੋਲੇ ਯਾਰ। ਆਹ ਦੇਖੋ, ਆਹ ਦੇਖੋ, ਆਹ ਕਰਦੇ ਲੀਡ।
ਪੱਤਰਕਾਰ
ਆਹ ਕਰਦੇ ਨੇ ਲੀਡ।
ਪੱਤਰਕਾਰ ਡਰੋਨ ਘੇਰ ਰਹੇ ਅੱਗੇ ਆ ਜਾ ਬਾਈ।
ਆਜੋ ਆਜੋ, ਭਾਈ ਜੀ, ਨਹੀਂ ਨਹੀਂ, ਫੜੋ।
ਕਿਹੜੇ
ਨਹੀਂ ਨਹੀਂ, ਕਿਹੜੀ ਯੂਨੀਅਨ ਹੈ ਬਾਈ ਆਪਣੀ?
ਇਹ ਤਾਂ ਜੀ
ਇੱਕ ਮਿੰਟ।
ਭਾਈ, ਯੂਨੀਅਨ ਕਿਹੜੀ ਹੈ?
ਜਸਕਰਨ ਜੀ, ਤੁਸੀਂ
ਕਿਹੜੀ ਯੂਨੀਅਨ ਹੈ? ਕਿਹੜੀ ਯੂਨੀਅਨ ਹੈ?
ਮੀਡੀਆ ਕਿਹੜੀ ਹੈ?
ਨਾ ਤਾਂ ਹੋਊਗਾ ਕੋਈ।
ਉਹ ਕਾਕਾ, ਖਲੋ ਜਾ।
ਯੂਨੀਅਨ ਹੈ, ਨਾ ਤਾਂ।